ਤੇ ਕੀ ਮਾਮਲਾ ਹੈ, ਕਿਹੜਾ ਪਿੰਡ?
ਮੇਰਾ ਨਾਂ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ, ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ। ਅਸੀਂ ਤਾਂ ਆਪੋ ਆਪਣੇ ਘਰਾਂ 'ਚ ਆ ਸਾਰੇ। ਇਹ ਕਿਸੇ ਘਟਨਾ ਕਰਕੇ ਤੇ ਥਾਣੇ ਗਿਆ ਵਾ 6 ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆਹ ਵਾਰਦਾਤ ਹੋਈ ਹੈ ਤੇ ਵੇਖਿਓ ਜਾ ਕੇ। ਫਿਰ ਇਹਦੇ ਲਿਆ ਮੈਂ ਚਾਚੇ ਦੇ ਨਾਲ ਲੰਗਰ ਭਗਤ ਸੀ ਤੇ ਸਾਰੇ ਜੀ ਆ। ਮੰਮੀ ਇਹਦੀ ਦੀ ਲਾਸ਼ ਮੰਜੇ ਤੇ ਪਈ ਆ, ਜਿਹੜੀ ਇਹਦੀ ਛੋਟੀ ਭਰਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਇਹਦਾ ਉਹਦੀ ਵੀ ਮੰਜੇ ਤੇ ਆ। ਤਿੰਨੇ ਹੀ ਕਤਲ ਕੀਤੇ, ਬਹੁਤ ਮਾੜਾ ਕੀਤਾ ਨੇ।
ਕਾਰਨ ਕੀ ਆ?
ਕਾਰਨ ਕੋਈ ਨਹੀਂ, ਇਹਦੀ ਘਰ ਦੀ ਸਾਲ ਕੋ ਹੋ ਗਿਆ ਗਈ, ਹੁਣ ਕਾਰਨ ਤਾਂ ਪਤਾ ਆਪੇ ਦੱਸੂਗਾ ਉਹ, ਤਫਤੀਸ਼ ਦੱਸੂ ਵੀ ਕੀ ਕਾਰਨ ਹੋਇਆ, ਸਾਨੂੰ ਤਾਂ ਹੁਣ ਪਤਾ ਨਹੀਂ।
ਕਿਹਾ ਜਾਂਦਾ ਕੋਈ ਨਸ਼ਾ ਪੱਤਾ ਵੀ ਕਰਦਾ ਸੀ ਉਸ
ਨਹੀਂ, ਨਸ਼ਾ ਪੱਤਾ ਕਿਤੇ ਮਾੜਾ ਮੋਟਾ, ਨਸ਼ਾ ਪਤਾ ਨਹੀਂ ਕਰਦਾ ਐਡਾ।
ਮਤਲਬ
ਇਹਦਾ ਕੋਈ ਪਿਛੋਕੜ ਕ੍ਰਿਮੀਨਲ ਕੋਈ ਪਹਿਲਾਂ?
ਕੋਈ ਗੱਲ ਨਹੀਂ ਆ, ਐਡਾ ਕੋਈ।
ਕਿਹਾ ਜਾ ਰਿਹਾ ਕਿ ਨਸ਼ੇ ਦੀ ਲੋੜ ਦੇ ਵਿੱਚ, ਇਹੋ ਜਿਹੀ ਕੋਈ ਗੱਲ ਹੈਗੀ?
ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਪਿੰਡ ਦੇ ਵਿੱਚ ਕਿੱਦਾਂ ਦਾ ਸੀ ਇਹ ਰਹਿਣ ਸਹਿਣ ਇਹਦਾ?
ਇਹ ਭਾਜੀ ਕਿਸੇ ਵੱਲ ਜਾਂਦਾ ਨਹੀਂ, ਇਹ ਤੇ ਕਿਸੇ ਨੂੰ ਇਹਨੇ ਹੋਏ ਨਹੀਂ ਆਖਿਆ, ਉਹਨੇ ਗਾਲ ਨਹੀਂ ਕੱਢੀ ਹੋਣੀ। ਇਹ ਕਿਸੇ ਨਾਲ ਇਹਦਾ ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਅਜੇ ਤੱਕ ਕੋਈ।
ਕੀ ਕਾਰਨ ਕੀ ਮੰਨਦੇ ਹੋ, ਕੀ ਲੱਗਦਾ ਕੀ ਹੈ?
ਇਹ ਹੁਣ ਪਤਾ ਨਹੀਂ ਜੇ ਕਾਰਨ ਦਾ ਤਾਂ ਹੁਣ ਕਾਰਨ ਤੇ ਫਿਰ ਹੀ ਲੱਗਣਾ ਜੇ ਪਤਾ, ਵੀ ਆਪੇ ਪਤਾ ਉਹਨੇ ਹੀ ਦੱਸਣਾ ਵਾ ਜਿਹਨੇ ਕੀਤਾ। ਉਹ ਮੌਕੇ ਤੇ ਆ ਗਈ ਪੁਲਿਸ, ਨਾਲ ਹੀ ਆ ਗਈ ਸਾਡੇ ਫਿਰ।
ਪੁਲਿਸ ਆਈ ਮੌਕੇ ਤੇ ਜੀ?
ਕੋਈ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਸੀ, ਕੋਈ ਝਗੜਾ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਵਾਰਦਾਤ ਸੀਗੀ ਅੱਜ ਜਿਹੜੀ ਹੋਈ ਹੈ ਜੀ।
ਅੱਜ ਜੀ ਥਾਣਾ ਝੰਡੇਰ 'ਚ ਪਿੰਡ ਕੰਦੋਵਾਲੀ ਪਿੰਡ ਹੈ ਜੀ, ਇੱਥੇ ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ। ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ ਜੀ।
ਜੀ, ਤੇ ਦੱਸਿਆ ਉਹਨੇ ਕਿਉਂ ਕੀਤਾ? ਤੁਹਾਡੇ ਕੋਲ ਆਪ ਗਿਆ ਆ ਤਾਂ ਵਜ੍ਹਾ ਦੱਸੀ ਉਹਨੇ ਕਿਉਂ?
ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹਦੀ ਫੈਮਿਲੀ ਜਿਹੜੀ ਸੀ, ਉਹ 'ਚ ਦੋ ਬੇਟੀਆਂ ਨੇ ਤੇ ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜ੍ਹਾ ਸੀਗਾ ਜੀ।
ਜਿਵੇਂ ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਨਸ਼ਾ ਕਰਨ ਦਾ ਆਦੀ ਸੀਗਾ, ਨਸ਼ਾ ਪਿੰਡ 'ਚ ਆਮ ਮਿਲਦਾ।
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਫਿਲਹਾਲ ਦੱਸਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਲੇਕਿਨ ਉਹ ਥੋੜ੍ਹਾ ਸੀਗਾ ਸਟ੍ਰੈਸ ਦੇ ਵਿੱਚ, ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ, ਵਾਈਫ ਔਰ ਦੋ ਬੇਟੀਆਂ ਸੀਗੀਆਂ, ਜਿਹਦੇ ਕਰਕੇ ਅੰਡਰ ਸਟ੍ਰੈਸ ਸੀਗਾ।
ਉਹਨੂੰ ਨਸ਼ਾ ਛਡਾਊ ਕੇਂਦਰ 'ਚ ਵੀ ਛੱਡਿਆ ਗਿਆ ਸੀਗਾ, ਫਿਰ ਵੀ ਆ ਕੇ ਫਿਰ ਨਸ਼ਾ।
ਦੇਖੋ, ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਹੈ ਨਹੀਂ, ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ। ਔਰ ਇਹ ਸੀਗਾ ਥੋੜ੍ਹਾ ਇਹ ਮੈਂਟਲੀ ਥੋੜ੍ਹਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜ੍ਹਾ ਸਟ੍ਰੈਸ 'ਚ ਰਹਿੰਦਾ ਸੀ ਅਤੇ ਉਹ ਚਲੇ ਗਿਆ ਜੀ।
ਹੁਣ ਉਹ ਕਸਟਡੀ ਤੁਹਾਡੀ ਕੋਲ ਹੈ?
ਹਾਂਜੀ ਜੀ।
ਤੁਹਾਡੀ ਕਸਟਡੀ 'ਚ ਉਹ ਇਸ ਵੇਲੇ?